ਇੱਥੋਂ ਆ ਚੌਂਕ ਤੋਂ ਬੱਸਾਂ ਜਿਹੜੀਆਂ ਅੰਦਰ ਹੁੰਦੀਆਂ ਐਂਟਰ, ਆਹ ਰਸਤਾ ਜਿਹੜਾ ਇਹਨਾਂ ਦਾ ਅੰਦਰ ਜਾਣ ਦਾ। ਆ ਗਈ ਨਿਊ ਦੀਪ ਤੇ ਮਗੜੇ ਹੀ ਆ ਗਈ ਇਹਦੇ ਔਰਬਿਟ ਬਾਦਲ ਵਾਲਿਆਂ ਦੀ। ਤੇ ਇਹ ਚੱਲੀ ਆ ਚੰਡੀਗੜ੍ਹ ਨੂੰ ਰੋਡਵੇਜ PRTC ਪਟਿਆਲੇ ਬਾਈ ਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬਠਿੰਡੇ ਦਾ ਜਿਹੜਾ ਬੱਸ ਸਟੈਂਡ। ਤੇ ਆਪਾਂ ਪਹੁੰਚੇ ਹੋਏ ਆ ਬਠਿੰਡੇ ਤੇ ਕਰਦੇ ਆ ਤੁਹਾਡੇ ਨਾਲ ਸਾਰੀ ਰਾਬਤਾ ਸਾਂਝੀ, ਤੇ ਬਣੇ ਰਿਹਾ ਜੋ ਵਲੌਗ ਦੇ ਨਾਲ। ਸਾਹਮਣੇ ਆ ਗਿਆ ਚੌਂਕ ਤੇ ਇਧਰਲੇ ਪਾਸੇ ਨੂੰ ਤਲਵੰਡੀ ਸਾਬੋ ਤੇ ਡੱਬ ਵਾਲੀ ਨੂੰ ਰੋਡ ਜਾਂਦਾ ਤੇ ਇਧਰਲੇ ਪਾਸੇ ਨੂੰ ਰੋਡ ਜਾਂਦਾ ਇਹ ਅੰਮ੍ਰਿਤਸਰ ਜੈਤੋ ਕੋਟਕਪੂਰੇ ਵਾਲੇ ਪਾਸੇ ਨੂੰ। ਤੇ ਸਾਹਮਣੇ ਹੈਗਾ ਬੱਸ ਸਟੈਂਡ ਬਿਲਕੁਲ ਇਹਦੇ, ਤੇ ਇੱਥੇ ਬੱਤੀਆਂ ਬਣੀਆਂ ਹੋਈਆਂ। ਇੱਥੋਂ ਆ ਚੌਂਕ ਤੋਂ ਬੱਸਾਂ ਜਿਹੜੀਆਂ ਅੰਦਰ ਹੁੰਦੀਆਂ ਐਂਟਰ, ਆਹ ਰਸਤਾ ਜਿਹੜਾ ਇਹਨਾਂ ਦਾ ਅੰਦਰ ਜਾਣ ਦਾ। ਆ ਗਈ ਨਿਊ ਦੀਪ ਤੇ ਮਗੜੇ ਹੀ ਆ ਗਈ ਇਹਦੇ ਔਰਬਿਟ ਬਾਦਲ ਵਾਲਿਆਂ ਦੀ। ਇਹ ਹੈਗਾ ਚੌਂਕ। ਇਧਰਲੇ ਪਾਸੋਂ ਜਿਹੜੀਆਂ ਇਹ ਬੱਸਾਂ ਨਿਕਲਦੀਆਂ ਬੱਸ ਸਟੈਂਡ ਦੇ ਵਿੱਚੋਂ, ਆਹ ਤੁਸੀਂ ਦੇਖ ਸਕਦੇ ਹੋ ਬਈ। ਇਹ ਚੱਲੀ ਆ ਜੈਤੋ ਵਾਲੇ ਪਾਸੇ ਨੂੰ ਤੇ ਇਹ ਚੱਲੀ ਆ ਡੱਬ ਵਾਲੀ ਵਾਲੇ ਪਾਸੇ ਨੂੰ ਬੱਸ। ਤੇ ਇਹ ਚੱਲੀ ਆ ਚੰਡੀਗੜ੍ਹ ਨੂੰ ਰੋਡਵੇਜ PRTC ਪਟਿਆਲੇ ਬਾਈ ਦੀ। ਇਧਰਲੇ ਪਾਸੇ ਜਿਹੜੀ ਇਹ ਪਾਰਕਿੰਗ ਬਣੀ ਹੋਈ ਮੋਟਰਸਾਈਕਲਾਂ ਦੀ, ਤੇ ਇਧਰਲੇ ਪਾਸੇ ਹੈ ਮਿੰਨੀਆਂ ਬੱਸਾਂ ਖੜਦੀਆਂ, ਉਹ ਆਪਾਂ ਤੁਹਾਨੂੰ ਬਾਅਦ ਚ ਦਿਖਾਉਣੇ ਆ। ਤੇ ਬਰਨਾਲਾ ਰਾਮਪੁਰਾ, ਬਾਕੀ ਸਾਰੇ ਕਾਊਂਟਰ ਚੈੱਕ ਕਰਾਉਣੇ ਆ। ਇਧਰਲੇ ਪਾਸੇ ਬਈ ਇੱਕ ਕਿਤਾਬਾਂ ਦੀ ਜਿਹੜੀ ਜਾਂ ਅਖਬਾਰਾਂ ਦੀ ਇੱਕ ਸ਼ਾਪ ਆ, ਬਹੁਤ ਪੁਰਾਣੀ ਆ। ਇੱਥੇ ਨਾਲ ਹੀ ਲੋਟਰੀ ਵਾਲੇ ਖੜੇ ਹੁੰਦੇ ਆ ਬਾਈ, ਤੇ ਇਹਨਾਂ ਦੀ ਦੁਕਾਨ ਬਹੁਤ ਪੁਰਾਣੀ ਆ ਲੋਟਰੀ ਵਾਲਿਆਂ ਦੀ। ਤੇ ਨਿਊ ਦੀਪ ਤੇ ਔਰਬਿਟ ਬੱਸਾਂ ਦੀ ਬਾਦਲ ਵਾਲਿਆਂ ਦੀ ਬਹੁਤ ਜ਼ਿਆਦਾ ਇੱਥੇ ਜਿਹੜੀ ਚੜ੍ਹਾਈ ਆ ਇਸ ਰੂਟ ਤੇ। ਆਹ ਦੇਖੋ ਇਧਰਲੇ ਪਾਸੇ ਉਹ ਬੱਸਾਂ ਖੜੀਆਂ ਜਿਨ੍ਹਾਂ ਨੇ ਬਈ ਹਜੇ ਕਾਊਂਟਰ ਤੇ ਲੱਗਣਾ, ਜਿਨ੍ਹਾਂ ਦਾ ਟਾਈਮ ਨਹੀਂ ਹੋਇਆ ਵਾ। ਤੇ ਸਾਹਮਣੇ ਇਧਰਲੇ ਪਾਸੇ ਪਹਿਲਾ ਨੰਬਰ ਜਿਹੜਾ ਕਾਊਂਟਰ ਹੈਗਾ ਉਹ ਹੈਗਾ ਚੰਡੀਗੜ੍ਹ ਦਾ, ਮੋਹਾਲੀ ਬਠਿੰਡਾ ਚੰਡੀਗੜ੍ਹ ਨੂੰ ਜਾਂਦੀ ਆ, ਸਾਹਮਣੇ ਲਿਖਿਆ ਹੋਇਆ ਵਾ। ਇਹ ਸਾਰੇ ਕਾਊਂਟਰ ਆ ਇੱਥੇ। ਇਧਰਲੇ ਪਾਸੇ ਬਈ ਜਲਾਲ ਵਾਲਿਆਂ ਦੀ ਬੱਸ ਖੜਦੀ ਹੁੰਦੀ ਜਿਹੜੀ ਬਠਿੰਡੇ ਤੋਂ ਮੋਗਾ ਜਲੰਧਰ ਤੇ ਵਾਇਆ ਬਾਘਾ ਪੁਰਾਣਾ ਹੋ ਕੇ ਜਾਂਦੀ ਆ, ਇਹ ਪੱਕਾ ਹੀ ਇੱਥੇ ਖੜਦੀ ਆ। ਤੇ ਇੱਕ ਇਧਰਲੇ ਪਾਸੇ ਨਿੱਕਾ ਗੇਟ ਬਣਿਆ ਹੋਇਆ ਵਾ ਜਿਹੜਾ ਬਠਿੰਡੇ ਗੇਟ ਆਪਣਾ ਬੱਸ ਸਟੈਂਡ ਤੋਂ ਤੁਹਾਨੂੰ ਦਿਖਾਉਣੇ ਆ। ਤੇ ਨਾਲ ਹੀ ਇਹਦੇ ਗੇਟ ਦੇ ਇਧਰਲੇ ਪਾਸੇ ਬੈਗਾਂ ਵਾਲੀ ਦੁਕਾਨ ਆ ਤੇ ਜੁੱਤੀਆਂ ਵਾਲੀ ਦੁਕਾਨ ਆ। ਤੇ ਇਹ ਹੈਗਾ ਨਿੱਕਾ ਜਿਹੜਾ ਗੇਟ। ਇਧਰਲੇ ਪਾਸੇ ਵੀ ਲੋਕਾਂ ਦੀ ਕਾਫੀ ਜਿਹੜੀ ਆਉਣੀ ਜਾਣੀ ਹੁੰਦੀ ਆ ਆਹ ਗੇਟ ਤੋਂ।
ਤੇ ਬਾਕੀ ਤੁਹਾਨੂੰ ਇਧਰਲੇ ਪਾਸੇ ਬਾਈ ਜੀ ਜਿਹੜੀਆਂ ਗੱਡੀਆਂ ਗੁੱਡੀਆਂ ਦੀ ਸਰਵਿਸ, ਕੋਈ ਗਰੀਸ ਕਰਨਾ ਜਾਂ ਹੋਰ ਕੁਛ, ਉਹ ਇਧਰਲੇ ਪਾਸੇ ਛਾਵੇਂ ਲਾ ਕੇ ਜਿਹੜੇ ਕਰਦੇ ਆ। ਇਹ ਬਾਈ ਹਾਂਜੀ, ਅੱਛਾ ਬਾਈ, ਇਹ 11 ਕਾਊਂਟਰ ਆ, ਬਾਈ ਨੇ ਇੱਥੇ ਦੱਸਿਆ ਹੀ ਆ।
ਉਹ 10 ਜਮਾ 10ਵਾਂ 11ਵਾਂ ਬਾਦਲ ਲੰਬੀ ਵਾਲਾ ਜੀ।
ਤੁਹਾਡੀ ਇੱਥੇ ਡਿਊਟੀ ਆ?
ਤੇ 10ਵਾਂ ਨਾ ਆਪਣੀ ਅੱਡੇ ਦੀ ਡਿਊਟੀ ਹੈ।
ਅੱਛਾ, ਬਾਈ ਦੀ ਡਿਊਟੀ ਹੁੰਦੀ ਆ। ਤੇ 11 ਕਾਊਂਟਰ ਆ ਬਾਈ। ਪਹਿਲੇ ਨੰਬਰ ਤੋਂ ਚੰਡੀਗੜ੍ਹ ਨੂੰ ਜਾਂਦੀ ਆ,
ਹਾਂ, ਦੂਜੇ ਨੰਬਰ ਤੇ ਲੁਧਿਆਣੇ ਨੂੰ ਚੱਲੀ ਹੈ ਜੀ, ਤੇ ਤੀਜੇ ਤੇ ਅੰਮ੍ਰਿਤਸਰ ਨੂੰ ਚੱਲੀ ਹੈ ਜੀ।
ਦੂਜੇ ਨੂੰ ਲੁਧਿਆਣੇ ਨੂੰ,
ਦੋ ਕੁਆਟਰ ਹੋ ਗਏ ਅੰਮ੍ਰਿਤਸਰ ਦੇ, ਚਾਰ, ਹਾਂ, 4 ਨੰਬਰ ਤੇ 3 ਜੀ।
ਤੀਜੇ ਨੂੰ ਅੰਮ੍ਰਿਤਸਰ ਆ ਰਾਜ। ਅੱਛਾ, 4 ਨੰਬਰ ਤੇ ਕਿੱਥੇ?
4, 3 ਤੇ 4, 4 ਅੰਮ੍ਰਿਤਸਰ ਦੇ ਕਾਊਂਟਰ, ਦੋ ਦੋ ਨੰਬਰ ਹੋ ਗਏ।
ਅੱਛਾ, 3 ਤੇ 4 ਜਿਹੜੇ ਅੰਮ੍ਰਿਤਸਰ ਨੂੰ, ਉਹ ਜਿਹੜੀ ਇੱਕ ਵਾਇਆ ਬਾਜਾ ਜਾਂਦੀ ਆ, ਇੱਕ ਵਾਇਆ ਜੈਤੋ ਜਾਂਦੀ ਆ।
ਹਾਂ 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 ਵਾਇਆ ਬਾਜਾ, ਵਾਇਆ ਜੈਤੋ ਵਾਇਆ, ਦੋ ਕਾਊਂਟਰ ਹੋ ਗਏ।
ਅੱਛਾ ਅੱਛਾ, ਠੀਕ ਠੀਕ ਆ ਜੀ।
ਤੇ ਛੇਵਾਂ ਹੋ ਗਿਆ ਮਲੋਟ ਅਬੋਹਰ ਵਾਲਾ ਜੀ।
ਛੇਵਾਂ ਮਲੋਟ ਅਬੋਹਰ,
ਹਾਂ, ਤੇ ਮੁਕਤਸਰ ਵਾਲਾ ਹੋ ਗਿਆ ਸੱਤਵਾਂ ਮੁਕਤਸਰ ਵਾਲਾ।
ਸੱਤਵਾਂ ਮੁਕਤਸਰ ਵਾਲਾ, ਠੀਕ।
ਹਾਂ, ਤੇ ਅੱਠਵਾਂ ਤਲਵੰਡੀ ਸਾਬੋ ਦਮਦਮਾ ਸਾਹਿਬ।
ਅੱਠਵਾਂ ਤਲਵੰਡੀ ਸਾਬੋ ਤੇ ਨੌਵਾਂ
ਨੌਵਾਂ ਹੋ ਗਿਆ ਜੀ ਡੱਬ ਵਾਲੀ।
ਡੱਬ ਵਾਲੀ ਵਾਲਾ, ਠੀਕ ਆ ਭਾਜੀ, ਓਕੇ।
ਹਾਂਜੀ, ਤੇ 10ਵਾਂ ਹੋ ਗਿਆ ਜੀ ਆਪਣਾ ਰਾਮੇ ਵਾਲਾ ਹੋ ਗਿਆ, ਪੱਕਾ ਰਾਮਾ ਕਾਊਂਟਰ।
ਤੇ 10ਵਾਂ? ਅੱਛਾ ਅੱਛਾ, 10ਵਾਂ,
ਤੇ 11ਵਾਂ ਹੋ ਗਿਆ ਬਾਦਲ ਲੰਬੀ ਵਾਲਾ ਜੀ।
ਓਕੇ, 11, ਠੀਕ ਆ ਠੀਕ ਆ, 11 ਕਾਊਂਟਰ ਆ, ਠੀਕ ਆ।
11 ਹੋ ਗਏ
ਮਿੰਨੀ ਵਾਲੇ ਅਲੱਗ ਆ ਨਾ?
ਮੰਨੇ ਵਾਲੇ ਲੱਗ ਗਏ।
ਠੀਕ ਆ ਵੀਰੇ। ਇਹ ਜ਼ਿਆਦਾਤਰ ਬੱਸਾਂ ਜਿਹੜੀਆਂ ਔਰਬਿਟ ਤੇ ਆਪਣਾ ਰਾਜ ਤੇ ਨਿਊਦੀਪ ਦੀ ਸਰਵਿਸ ਆ ਨਾ ਇੱਥੋਂ, ਜਾਂ ਪੀਆਰਟੀਸੀ ਹੈ ਨਾ?
ਹਾਂ, ਇਹ ਸਭ ਵੱਧ। ਹਾਂ ਵੀ ਆ।
ਠੀਕ ਆ। ਤੇ ਬਾਈ ਹੁਣਾਂ ਨੇ ਕਾਊਂਟਰ ਦੱਸੇ ਸੀਗੇ ਤੇ ਵੀ 11 ਕਾਊਂਟਰ ਆ ਇੱਥੇ ਹਨਾ। ਤੇ ਇੱਧਰਲੇ ਪਾਸੇ ਖਾਣ ਪੀਣ ਨੂੰ ਵੀ ਬਾਈ ਮੰਨ ਲਓ ਦੁਕਾਨਾਂ ਵਾਧੂ ਆ ਇੱਥੇ ਜੂਸ ਵਾਲੀਆਂ। ਤੇ ਨਾਲ ਹੀ ਇੱਧਰਲੇ ਪਾਸੇ ਬਾਈ 1 ਤੇ 2 ਕਾਊਂਟਰ ਦੇ ਮਗਰ ਇੱਧਰਲੇ ਪਾਸੇ ਬਣੇ ਹੋਏ ਵਾਸ਼ਰੂਮ ਲੇਡੀਜ਼ ਜੈਂਟਸ। ਤੇ ਜੇ ਮੰਨ ਲਓ ਤੁਸੀਂ ਇੱਥੇ ਵੀ ਜੇ ਵਾਸ਼ਰੂਮ ਜਾਣਾ ਤੇ ਜਾ ਸਕਦੇ ਹੋ। ਤੇ ਇੱਧਰਲੇ ਪਾਸੇ ਬਾਈ ਦੇਖੋ ਇਹ ਦੁਕਾਨਾਂ, ਤੇ ਉਧਰਲੇ ਪਾਸੇ ਸਾਹਮਣੇ ਵਾਸ਼ਰੂਮ, ਤੇ ਇੱਧਰਲੇ ਪਾਸੇ ਬਾਈ ਜੂਸ ਵਾਲੀ ਜਿਹੜੀ ਹੈ ਜੂਸ ਬਾਰ। ਇਹ ਹੈਗਾ ਕਾਊਂਟਰ 3 ਨੰਬਰ ਜੈਤੋ ਵਾਲਾ ਤੇ ਬਾਗੇ ਆਪਣਾ ਬਾਜੇ ਵਾਲਾ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ ਰੋਡ। ਤੇ 11 ਕਾਊਂਟਰ ਆ ਟੋਟਲ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾਉਣੇ, ਮਗਰਲੇ ਪਾਸੇ ਹੈਗਾ ਜਿਹੜਾ ਰੋਡਵੇਜ ਵਾਲਿਆਂ ਦਾ ਦਫ਼ਤਰ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਹੈਗੀ ਬੈਕ ਸਾਈਡ, ਇਧਰਲੇ ਪਾਸੇ ਪਾਸ ਬੰਦੇ ਆ ਤੇ ਸਾਹਮਣੇ ਉਧਰਲੇ ਪਾਸੇ ਹੈਗਾ ਜਿਹੜਾ ਰੋਡਵੇਜ ਵਾਲਿਆਂ ਦਾ ਇਹ ਉਹਨਾਂ ਦੀ ਵਰਕਸ਼ਾਪ ਆ, ਜਾਂ ਮੰਨ ਲਓ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਲਾਉਂਦੇ ਬੱਸਾਂ, ਉਹ ਰੋਡਵੇਜ ਦਾ ਦਫ਼ਤਰ ਉਹ ਇਧਰਲੇ ਪਾਸੇ ਆ। ਤੇ ਛਾਵੇਂ ਬੈਠਣ ਨੂੰ ਬਾਈ ਇਧਰਲੇ ਪਾਸੇ ਲੋਕ ਇੱਥੇ ਬਹਿ ਜਾਂਦੇ ਆ, ਵੇਟ ਕਰਦੇ ਆ। ਤੇ ਇਧਰਲੇ ਪਾਸੇ ਜਿਹੜੀਆਂ ਬੱਸਾਂ ਬੁੱਸਾਂ ਨੂੰ ਗਰੀਸ ਕਰਦੇ ਆ, ਉਹ ਇਧਰਲੇ ਪਾਸੇ ਹੀ ਜਿਹੜੇ ਜ਼ਿਆਦਾਤਰ ਮਕੈਨਿਕ ਬੈਠੇ ਹੁੰਦੇ ਆ। ਤੇ ਇਧਰਲੇ ਪਾਸੇ ਬਣੀ ਹੋਈ ਆ ਕਾਰਾਂ ਦੀ ਪਾਰਕਿੰਗ, ਨਾਲ ਹੀ ਆਹ ਦੇਖੋ ਕਾਰਾਂ ਦੀ, ਮੋਟਰਸਾਈਕਲਾਂ ਦੀ ਇੱਥੇ ਪਾਰਕਿੰਗ ਬਣੀ ਹੋਈ ਆ ਅੰਦਰਲੇ ਪਾਸੇ ਵੀ।
ਇੱਧਰਲੇ ਪਾਸੇ ਵੀ ਜੂਸ ਬਾਰ ਬਣੇ ਹੋਏ ਆ ਤੇ ਖਾਣ ਪੀਣ ਨੂੰ ਚੀਜ਼ਾਂ ਤੁਹਾਨੂੰ ਸਾਰੇ ਕਾਊਂਟਰਾਂ ਦੇ ਮਗਰਲੇ ਪਾਸੇ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਦੇਖੋ, ਟੋਟਲ 11 ਕਾਊਂਟਰ ਆ ਬਾਈ ਇਸ ਬੱਸ ਸਟੈਂਡ ਦੇ ਵੱਡੇ ਜਿਹੜੇ ਆ। ਤੇ ਇੱਧਰ ਖਾਣ ਪੀਣ ਨੂੰ ਚੀਜ਼ਾਂ, ਇੱਧਰ ਮਤਲਬ ਫਲ ਫਰੂਟ ਵਾਲੀਆਂ ਜਿਹੜੀਆਂ ਉਹ ਵੀ ਇੱਧਰ ਥਾਂ ਤੁਹਾਨੂੰ ਬਾਹਰ ਨਹੀਂ ਜਾਣਾ ਪੈਣਾ। ਤੇ ਜੇ ਕਿਸੇ ਨੇ ਬਿਸਕੁਟ ਲੈਣੇ ਆ, ਕੱਢੇ ਕਢਾਏ ਬਿਸਕੁਟ, ਉਹ ਜਿਹੜੇ ਇੱਥੇ ਮਿਲ ਜਾਣਗੇ। ਹੋਰ ਚੀਜ਼ਾਂ ਜਿਹੜੀਆਂ ਤੇ ਚਾਹ ਪਾਣੀ ਪੀਣ ਵਾਸਤੇ ਬਾਈ ਇੱਥੇ ਖਾਣ ਪੀਣ ਵਾਸਤੇ ਹੋਟਲ ਜਿਹੜੇ ਅੰਦਰ ਬਣੇ ਹੋਏ ਆ ਸਟੇਸ਼ਨ ਆਪਣੇ ਵਿੱਚ ਹੀ ਇਹਦੇ ਬੱਸ ਸਟੈਂਡ ਦੇ। ਤੇ ਨਾਲ ਹੀ ਬਾਈ ਜੀ ਟਾਇਰਾਂ ਦਾ ਕੰਮ ਵੀ ਹੁੰਦਾ ਇੱਥੇ, ਪੈਂਚਰ ਪੁੰਚਰ ਵੀ ਬਾਈ ਹੁਣੇ ਨਾਲ ਹੀ ਲਾਉਂਦੇ ਅੰਦਰਲੇ ਪਾਸੇ। ਇੱਧਰਲੇ ਪਾਸੇ ਦੇਖੋ ਗੁਰੂ ਨਾਨਕ ਕੁਲਚੇ ਛੋਲੇ। ਤੇ ਫੇਰ ਇੱਧਰਲੇ ਪਾਸੇ ਬਈ ਆ ਗਿਆ ਮਿੰਨੀ ਬੱਸਾਂ ਦਾ ਕਾਊਂਟਰ। ਇੱਥੇ ਲਿਖੇ ਹੋਏ ਆ ਦੇਖੋ ਜੋਧਪੁਰ, ਕੈਲੇ ਬਾਂਦਰ, ਮਹਿਤਾ। ਇੱਧਰਲੇ ਪਾਸੇ ਨੂੰ ਇਹ ਜਾਂਦੀਆਂ ਬੱਸਾਂ। ਇੱਧਰਲੇ ਪਾਸੇ ਇਹ ਹੈਗਾ ਮਿੰਨੀ ਕਾਊਂਟਰ। ਤੇ ਇਹਦੇ ਮਗਰਲੇ ਪਾਸੇ ਵੀ ਬਾਈ ਜੀ ਜੂਸ ਵਾਲੇ ਜਿਹੜੇ ਬੈਠੇ ਆ ਦੇਖੋ, ਇੱਥੇ ਵੀ ਜੂਸ ਬਾਰ ਦੀਆਂ ਦੁਕਾਨਾਂ ਜਿਹੜੀਆਂ ਹੈਗੀਆਂ। ਆ ਦੇਖੋ, ਆ ਪਾਣੀ ਵਾਲੇ ਜਿਹੜੇ ਬਿਲਕੁਲ ਜਿਹੜੇ ਟੁੱਟੇ ਹੋਏ ਆ, ਖਰਾਬ ਆ। ਇਹ ਮਿੰਨੀ ਬੱਸ ਦੀਆਂ ਅੱਜ ਆਹ ਕਾਹਨ ਸਿੰਘ ਵਾਲਾ, ਜੱਸੀ, ਫੂਸ ਮੰਡੀ, ਤੰਗ ਵਾਲੀ, ਇੱਧਰਲੇ ਪਾਸੇ ਨੂੰ ਬੱਸਾਂ ਜਾਂਦੀਆਂ। ਤੇ ਇੱਧਰ ਦੇਖੋ ਆ ਜੰਡੀਆਂ ਤੇ ਆਉਣੀਆਂ ਮੁਲਤਾਨੀਆਂ, ਗਿੱਦੜਬਾਹਾ, ਇੱਧਰਲੇ ਪਾਸੇ ਨੂੰ ਮਿੰਨੀਆਂ ਬੱਸਾਂ ਜਾਂਦੀਆਂ ਬਾਈ। ਆਹ ਜਿਵੇਂ ਕਾਊਂਟਰ ਤੇ ਇੱਕ ਲੱਗੀ ਜਾਂਦੀ ਆ, ਆਹ ਚੈੱਕ ਕਰੋ ਇੱਧਰਲੇ ਪਾਸੇ। ਇਹ ਹੈਗਾ ਫੇਰ ਉਹੀ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀਗਾ। ਇੱਧਰਲੇ ਪਾਸੇ ਆ ਜਾਂਦੇ ਬਾਈ ਕਾਰ ਪਾਰਕਿੰਗ ਜਿਹੜੀ ਬਣੀ ਹੋਈ ਆ। ਤੇ ਡੱਬ ਵਾਲੀ, ਨਰੂਆਣਾ, ਜੈ ਸਿੰਘ, ਰਾਮਾ ਮੰਡੀ, ਮੋਹਾਲਾ, ਜੱਸੀ, ਇਹ ਬਾਈ ਜੀ ਮਿੰਨੀਆਂ ਬੱਸਾਂ ਵਾਲੇ ਕਾਊਂਟਰ ਆ। ਦੇਖੋ ਇਹ ਇਹਨਾਂ ਦਾ ਜਿਹੜਾ ਬੱਸ ਅੱਡਾ ਜਿਹੜਾ ਸਟੈਂਡ ਆ ਉਹ ਬਿਲਕੁਲ ਜਿਹੜਾ ਅਲੱਗ ਬਣਾਇਆ ਹੋਇਆ ਵਾ। ਇੱਥੇ ਬਾਪੂ ਹੁਣੇ ਕਰਦੇ ਆ ਸੇਵਾ ਤੇ ਇੱਥੇ ਲੱਗੀ ਹੋਈ ਆ ਛਬੀਲ, ਕਿਉਂਕਿ ਗਰਮੀ ਦਾ ਟਾਈਮ ਆ ਬਾਈ ਜੀ। ਇੱਧਰਲੇ ਪਾਸੇ ਸਾਹਮਣੇ ਜਿੰਨਾ ਬੱਸਾਂ ਦੇ ਮੰਨ ਲਓ ਟਾਈਮ ਨਹੀਂ ਗਏ, ਉਹ ਬੱਸਾਂ ਇੱਧਰਲੇ ਪਾਸੇ ਖੜਦੀਆਂ ਸਾਹਮਣੇ। ਤੇ ਬਾਕੀ ਮਿੰਨੀ ਬੱਸਾਂ ਬਾਈ ਜਿਹੜੇ ਉਹਨਾਂ ਦੇ ਕਾਊਂਟਰ ਆ ਸਾਹਮਣੇ ਇੱਧਰਲੇ ਪਾਸੇ ਲਿਖਿਆ ਹੋਇਆ ਅੱਡਾ ਡੱਬ ਵਾਲੀ, ਨਰੂਆਣਾ 2 3 4 5 ਤੇ 7 ਕਾਊਂਟਰ ਇੱਧਰਲੇ ਪਾਸੇ ਆ ਬਾਈ ਜੀ ਇਹ ਸਾਰੇ ਜਿਹੜੇ। ਤੇ ਆ ਰਹੀਆਂ ਮੰਨੀਆਂ ਬੱਸਾਂ, ਅੱਧੀਆਂ ਬੱਸਾਂ ਇੱਧਰਲੇ ਪਾਸੇ ਖੜਦੀਆਂ ਜਿਹੜੀਆਂ ਬਠਿੰਡੇ ਤੋਂ ਬੱਲੂਆਣਾ, ਬੀੜ ਤਲਾਬ, ਬੀੜ ਮਹਿਮਣ।
ਬਾਲਣੀ ਵਾਲੇ ਪੁੱਛੋਲੇ, ਚੱਕਾਂ ਵਾਲੇ ਪੁੱਛੋਲੇ, ਬਾਲਣੀ ਵਾਲੇ ਪੁੱਛੋਲੇ।
ਆ ਬਾਈ ਆਵਾਜ਼ ਜਾਈ ਜਾਂਦਾ ਜਿਵੇਂ ਭੁੱਚੋ ਵਾਲਾ ਮਤਲਬ। ਤੇ ਆਹ ਦੇਖੋ ਬੰਗੀਆਂ, ਬਠਿੰਡਾ ਬੰਗੀਆਂ, ਆ ਜੱਸੀ ਚੌਂਕ, ਕੋਟ ਸ਼ਮੀਰ ਇੱਧਰਲੇ ਪਾਸੇ ਦੀ। ਤੇ ਇੱਧਰ ਦੇਖੋ ਆਹ ਰਾਮਾ ਮੰਡੀ ਨੂੰ ਜਾਂਦੀ ਬੱਸ ਜਿਹੜੀ, ਇਹ ਵੀ ਇੱਧਰਲੇ ਪਾਸੇ ਕਾਊਂਟਰ ਤੇ ਨਹੀਂ ਲੱਗਦੀ, ਇੱਧਰਲੇ ਪਾਸੇ ਖੜੀ ਹੁੰਦੀ ਆ। ਨਿਊ ਦੀਪ ਵਾਲਿਆਂ ਦੀ ਬੱਸ ਆ।
ਇੱਥੇ ਵੀ ਬਈ ਸਹਾਰਾ ਵਾਲਿਆਂ ਨੇ ਠੰਡਾ ਪਾਣੀ ਪੀਓ ਤੇ ਪਾਣੀ ਰੱਖਿਆ ਹੋਇਆ ਵਾ ਟੈਂਕੀਆਂ ਦੇ ਵਿੱਚ, ਤੇ ਕਿਉਂਕਿ ਤੁਸੀਂ ਪਾਣੀ ਪੀ ਸਕਦੇ ਹੋ ਇੱਥੋਂ ਵੀ। ਤੇ ਇਧਰਲੇ ਪਾਸੇ ਵੀ ਜਿਹੜਾ ਪਾਣੀ ਲੱਗਾ ਹੋਇਆ ਵਾ ਟੈਂਕੀਆਂ ਦੇ ਵਿੱਚ। ਇਹ ਹੈਗਾ ਜਿਹੜਾ ਬੱਸਾਂ ਦੇ ਵੜਨ ਵਾਲਾ ਰਸਤਾ ਇਧਰਲੇ ਪਾਸੇ ਦੀ। ਇਧਰਲੇ ਪਾਸੇ ਦੇ ਉੱਪਰ ਦੀ ਹੋ ਕੇ ਬੱਸਾਂ ਜਿਹੜੀਆਂ ਉਹ ਬੱਸ ਸਟੈਂਡ ਦੇ ਵਿੱਚ ਜਿਹੜੀਆਂ ਜਾਂਦੀਆਂ, ਪਹੁੰਚਦੀਆਂ। ਤੇ ਫਿਰ ਜਿਹੜਾ ਜੇ ਬੱਸ ਸਟੈਂਡ ਤੋਂ ਬੱਸਾਂ ਨਿਕਲਦੀਆਂ, ਉਹ ਨਿਕਲਦੀਆਂ ਇਸ ਪਾਸਿਓਂ। ਅੱਜ ਇਧਰਲੇ ਪਾਸੇ ਰਾਜ ਬੱਸ ਜਾਂਦੀ ਆ ਤੇ ਸਾਹਮਣੇ ਫਿਰ ਜਿਹੜਾ ਚੌਂਕ ਆ ਜਾਂਦਾ ਵਾ। ਆਹ ਦੇਖੋ। ਹਾਂਜੀ, ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਬਠਿੰਡੇ ਦਾ ਬੱਸ ਸਟੈਂਡ। ਕਿਵੇਂ ਲੱਗੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।